ਜਦੋਂ ਕੋਵਿਡ ਆਇਆ, ਪੈਸੇ ਚੱਕੇ ਗਵਰਨਮੈਂਟ ਤੋਂ, ਪਹਿਲਾ ਕੰਮ ਕੀਤਾ ਜੀ ਵੈਗਨ, ਰੇਂਜ ਰੋਵਰ। ਔਰ ਬਹੁਤਿਆਂ ਨੇ ਕੀਤਾ, ਇਹ ਨਹੀਂ ਥੋੜ੍ਹਿਆਂ ਨੇ ਕੀਤਾ, ਬਹੁਤਿਆਂ ਨੇ ਕੀਤਾ। ਇੱਕ ਤਾਂ ਫਰਾਡ ਸੀਗਾ, ਕਿਉਂਕਿ ਤੁਹਾਨੂੰ ਲੋੜ ਨਹੀਂ ਸੀ, ਤੁਸੀਂ ਫਿਰ ਵੀ ਲਏ। ਲੱਖਾਂ ਮਿਲੀਅਨਾਂ 'ਚ ਡਾਲਰ ਲੋਕਾਂ ਨੇ ਲੁੱਟੇ ਆ ਉਸ ਟਾਈਮ ਦੇ ਉੱਤੇ। ਉਸ ਤੋਂ ਬਾਅਦ ਫਿਰ ਪੈਸੇ ਦੇਣੇ ਸ਼ੁਰੂ ਕਰੇ। ਫਿਰ ਹੁਣ ਜਦੋਂ ਟਰੰਪ ਦੀ ਸਰਕਾਰ ਆਈ, ਟਰੰਪ ਦੀਆਂ ਬਹੁਤ ਗੱਲਾਂ ਮਾੜੀਆਂ ਆ, ਬਹੁਤ ਗੱਲਾਂ ਮਾੜੀਆਂ, ਪਰ ਕੁਝ ਗੱਲਾਂ ਚੰਗੀਆਂ ਆ ਕਿ ਉਹ ਜਿਹੜੀ ਹੇਰਾਫੇਰੀ ਹੋ ਰਹੀ ਸੀ, ਜਿਹੜੀ ਲੁੱਟ ਪਾਈ ਹੋਈ ਸੀ ਡੈਮੋਕਰੇਟਾਂ ਨੇ, ਉਹਨੂੰ ਜ਼ਰੂਰ ਉਹ ਨੱਥ ਪਾਉਣ ਦੀ ਕੋਸ਼ਿਸ਼ ਕਰ ਰਿਹਾ। ਔਰ ਉਹ ਹੁਣ ਅਗਲਾ ਸਟੈਪ ਇਹੀ ਆ ਵੀ ਉਹ ਫੜੇ ਜਾਣੇ ਆ ਜਿਨ੍ਹਾਂ ਨੇ ਗਲਤ ਤਰੀਕੇ ਨਾਲ ਪੈਸੇ ਲਏ ਸੀ, ਸਿਰਫ ਹਉਮੈ ਚ ਆਉਣ ਵਾਸਤੇ ਮੈਂ ਦਿਖਾਉਣਾ ਮੇਰੇ ਕੋਲ ਵੀ ਜੀ ਵੈਗਨ ਹੈਗੀ ਆ। ਤੇ ਜਦੋਂ ਮੋੜਨੇ ਪਏ, ਕਿੰਨੇ ਤਾਂ ਫੜ ਲਏ ਆਲਰੇਡੀ ਜਿਹੜੇ ਉਹਨਾਂ ਨੇ ਫਰਾਡ ਕੀਤੇ ਸੀਗੇ ਵੀ ਸਾਡੇ ਇੰਨੇ EMPLOYEE ਆ। ਕਈਆਂ ਨੇ ਕੰਪਨੀਆਂ ਖੋਲ੍ਹੀਆਂ ਹੋਈਆਂ, ਐਲ ਐਲ ਸੀ ਹੈ ਹੀ ਨਹੀਂ ਕੁਛ, ਉੱਦਾਂ ਹੀ ਖੋਲ੍ਹ ਖੋਲ੍ਹ ਕੇ ਉੱਤੇ ਪੈਸੇ ਲੈ ਲਏ ਕਈ ਕਈ ਕੰਪਨੀਆਂ ਖੋਲ੍ਹ ਕੇ। ਬੜੇ ਲੋਕ ਆ ਇਹੋ ਜਿਹੇ, ਸਿਰਫ ਹਉਮੈ ਵਾਸਤੇ ਬਾਅਦ 'ਚੋਂ ਫਸਦੇ ਆ। ਸਾਨੂੰ ਤਾਂ ਪਤਾ ਨਹੀਂ ਸੀ, ਪਰ ਜਦੋਂ ਤੁਸੀਂ ਲਾਅ ਦੇ ਅਗੇਂਸਟ ਕੁਛ ਕਰੋਗੇ, ਤੁਹਾਨੂੰ ਪਤਾ ਜਾਂ ਨਹੀਂ ਪਤਾ, ਤੁਸੀਂ ਫਸ ਗਏ। ਹਉ ਵਿੱਚ ਖੱਟਿਆ ਤੇ ਉਹਨਾਂ ਦਾ ਸਾਰਾ ਫਿਰ ਹਉਮੈ 'ਚ ਹੀ ਜਾਣਾ, ਹਉ ਵਿੱਚ ਗਿਆ ਗਿਆ ਨਾ ਸਾਰਾ ਕੁਛ। ਅੱਸੀ ਅੱਸੀ
ਬਿਲਕੁਲ ਭਾਜੀ, ਤੁਸੀਂ ਤੁਸੀਂ ਗੱਲ ਕੀਤੀ ਇੱਥੇ, ਮੈਂ ਕਿਹਾ ਬੜੇ ਬੜੇ ਸੈਨੇਟਰ, ਮਾਰਜੀ ਟੇਲਰ ਗ੍ਰੀਨ ਵਰਗੇ ਬੜੇ ਬੜੇ ਸੈਨੇਟਰਾਂ ਨੇ ਵੀ ਮਿਲੀਅਨਸ ਆਫ ਡਾਲਰ ਲਏ ਆ। ਟਰੰਪ ਦੀ ਸਰਕਾਰ ਵਾਲਿਆਂ ਨੇ ਵੀ, ਸੈਨੇਟਰਾਂ ਨੇ ਵੀ, ਕੱਲੇ ਕੱਲੇ ਸੈਨੇਟਰ ਦੀ ਪਾਈ ਸੀ ਉਹਨਾਂ ਨੇ, ਕਿੰਨੇ ਕਿੰਨੇ ਮਿਲੀਅਨ ਡਾਲਰ ਲਏ ਇਹਨਾਂ ਨੇ, ਜਿਹੜੇ ਟਰੰਪ ਦੇ ਰਿਪਬਲਿਕਨ ਵੀ ਸੀ ਤੇ ਜਿਹੜੇ ਡੈਮੋਕ੍ਰੇਟ, ਸਾਰਿਆਂ ਨੇ ਲਏ ਆ ਭਾਜੀ।
ਬਿਲਕੁਲ।
ਜਿਹਦੇ ਜਿਹਦਾ ਵੀ ਬੱਸ ਚੱਲਿਆ।
ਬਿਲਕੁਲ, ਕਿਸੇ ਨੇ ਨਹੀਂ ਛੱਡਿਆ, ਕਿਸੇ ਨੇ ਨਹੀਂ ਬਖਸ਼ਿਆ।
ਹਾਂ।
ਕਿਉਂ? ਸਿਰਫ ਹਉਮੈ ਵਾਸਤੇ। ਪਰ ਉਹ ਜਿਹੜਾ ਜਿਨ੍ਹਾਂ ਦਾ ਗਿਆਨ ਆ, ਆ ਕੱਲ੍ਹ ਹੀ ਆਪਾਂ ਗਰੁੱਪ 'ਚ ਕਾਲ ਕਰਨ ਦੇ, ਕਿੰਨੀਆਂ ਕਿੰਨੇ ਟਰੱਕ ਸੀਗੇ ਉਹ ਕੰਪਨੀ ਦੇ, ਸਾਰੇ ਹੀ ਬੈਂਕਰਪਟ ਹੋ ਗਈ ਆ। ਪਤਾ ਨਹੀਂ ਕਿੰਨੇ ਥਾਵਾਂ ਦੇ ਉੱਤੇ ਹਜ਼ਾਰਾਂ ਦੇ ਹਿਸਾਬ ਨਾਲ ਟ੍ਰੇਲਰ ਸੀਗੇ, ਹਜ਼ਾਰਾਂ ਦੇ ਹਿਸਾਬ ਨਾਲ ਟਰੱਕ ਸੀਗੇ ਉਹਨਾਂ ਦੇ, ਸੱਤਰ ਅੱਸੀ ਉਹਨਾਂ ਨੇ ਖੋਲ੍ਹੀਆਂ ਹੋਈਆਂ ਸੀ ਆਪਣੀਆਂ, ਤੇ ਉਹ ਸਾਰੇ ਹੀ ਗਏ, ਖਤਮ ਹੋ ਗਈ ਉਹ ਕੰਪਨੀ। ਇੱਦਾਂ ਦੀਆਂ ਬੜੀਆਂ ਕੰਪਨੀਆਂ ਆ ਜਿਹੜੀਆਂ ਆ, ਟਰੱਕਾਂ ਵਾਲਿਆਂ ਨੂੰ ਤਾਂ ਪਤਾ ਆ ਕਿੰਨੀਆਂ ਜਿਹੜੀਆਂ ਬੈਂਕਰਪਟ ਹੋਈਆਂ ਹੁਣ, ਜਿਨ੍ਹਾਂ ਨੇ ਦੋ ਨੰਬਰ ਦੇ ਪੈਸੇ ਲਏ ਹੋਏ ਸੀਗੇ ਤੇ ਉਹ ਸਾਰੇ ਹੀ ਹਉਮੈ ਵਾਸਤੇ ਉਹ 'ਚ ਟਰੱਕ ਹਜ਼ਾਰ ਪਾ ਲਿਆ, ਇੰਨੇ ਪਾ ਲਏ, ਸੱਠ ਪਾ ਲਏ ਟਰੱਕ, ਕਿਸੇ ਨੇ ਸੱਤਰ ਪਾ ਲਏ, ਸਿਰਫ ਦੂਜੇ ਤੋਂ ਉੱਚਾ ਦਿਖਾਉਣ ਵਾਸਤੇ ਵੀ ਅਗਲੇ ਕੋਲ ਇੰਨੇ ਆ। ਉਹਨੇ ਭਾਵੇਂ ਪੰਜਾਹ ਸਾਲ ਮਿਹਨਤ ਕੀਤੀ ਹੋਵੇ, ਚਾਲੀ ਸਾਲ, ਦਿਨ ਰਾਤ ਸੁੱਤਾ ਨਹੀਂ ਅਗਲਾ, ਉਹਦੇ ਬਰਾਬਰ ਕਰਨ ਵਾਸਤੇ ਫਟਾਫਟ ਸਭ ਕੁਝ ਕਰ ਲਿਆ ਤੇ ਉਹ ਫਟਾਫਟ ਹੀ ਹਉ ਵਿੱਚ ਆਇਆ ਖੱਟਿਆ, ਹਉ ਵਿੱਚ ਗਿਆ, ਸਾਰਾ ਕੁਝ ਹੀ ਗਿਆ। ਹਉ ਵਿੱਚ ਸਚਿਆਰ ਕੂੜਿਆਰ। ਹਾਂ, ਹਉਮੈ ਦੇ ਵਿੱਚ ਹੀ ਨਾ ਕਦੇ ਕਦੇ ਬੰਦਾ ਸੱਚਾ ਬਣ ਜਾਂਦਾ ਤੇ ਹਉਮੈ ਦੇ ਵਿੱਚ ਹੀ ਝੂਠਾ ਬਣਦਾ ਹੈ। ਸਿਰਫ ਹਉਮੈ ਨੂੰ ਸ਼ੋਅ ਕਰਨ ਵਾਸਤੇ ਵੀ ਮੈਂ ਬਹੁਤ ਸੱਚਾ ਬੰਦਾ ਆ। ਹਉ ਵਿੱਚ ਸਚਿਆਰ, ਵੀ ਮੈਂ ਬਹੁਤ ਸੱਚਾ, ਮੇਰੇ ਜਿੰਨਾ ਸੱਚਾ ਤਾਂ ਕੋਈ ਹੈ ਹੀ ਨਹੀਂ, ਦਿਖਾਉਣ ਵਾਸਤੇ ਸਿਰਫ। ਤੇ ਹਾਂ, ਉਹ ਉਹਦੇ ਵਿੱਚ ਹੀ ਫਿਰ ਝੂਠ ਬੋਲ ਕੇ ਤੇ ਉਹ ਚੋਂ ਨਿਕਲਣ ਦੀ ਕੋਸ਼ਿਸ਼ ਕਰਦਾ। ਇਹ ਬਹੁਤ ਵਧੀਆ ਸ਼ਲੋਕ ਆ ਜੇ ਇਹਨੂੰ ਧਿਆਨ ਨਾਲ ਸਮਝਿਆ ਜਾਵੇ।